ਆਪਣੇ ਜਿਹੜੇ ਸਾਰੇ ਫੈਮਿਲੀ ਮੈਂਬਰ ਕਸਟਮਰ ਦਾ ਨਾ ਇੰਨਾ ਕੁ ਫਾਇਦਾ ਕਰਾਉਣਾ ਕਿ ਮਤਲਬ ਕਿ ਜਿਹੜੀ ਇਹ ਜੇ ਫਿਰ ਵੀਡੀਓ ਨਾ ਨਾ ਦੇਖੀ ਤਾਂ ਸਮਝ ਲਓ ਕਿ ਨੁਕਸਾਨ ਹੀ ਨੁਕਸਾਨ ਆ ਸਾਰਿਆਂ ਦਾ।
ਅੱਛਾ ਜੀ।
ਮਤਲਬ ਕਿ ਜਿੰਨੇ ਵੀ ਅੱਜ ਪੀਸ ਦਿਖਾਵਾਂਗੇ ਨਾ, ਸਾਰੇ ਤੁਹਾਨੂੰ ਹਜ਼ਾਰ ਰੁਪਏ ਦੇ ਦੇਣੇ ਆ ਦੋ, ਭਾਵੇਂ ਤੁਸੀਂ ਲੈ ਲਓ ਦੋਨੋਂ ਮੁੰਡਿਆਂ ਦੇ, ਭਾਵੇਂ ਦੋਨੋਂ ਲੈ ਲਓ ਕੁੜੀਆਂ ਦੇ, ਭਾਵੇਂ ਇੱਕ ਲੈ ਲਓ ਕੁੜੀ ਦਾ ਤੇ ਇੱਕ ਮੁੰਡੇ ਦਾ ਭਾਵੇਂ।
ਓਕੇ ਜੀ।
ਇੰਨੇ ਨੇ ਵਧੀਆ ਪੀਸ ਦਿਖਾਵਾਂਗੇ, ਸੱਤ ਸੱਤ ਸੌ, ਅੱਠ ਅੱਠ ਸੌ ਵਾਲੇ, ਨੌ ਨੌ ਸੌ ਵਾਲੇ, ਵਿੱਚ ਬਲੇਜ਼ਰ ਸੂਟ ਆਣਗੇ, ਵਿੱਚ full sleeve, half sleeve, fancy, ਸਾਰੇ ਵਧੀਆ ਤੋਂ ਵਧੀਆ ਪੀਸ ਨੇ।
ਹਾਂਜੀ, ਕਰੋ ਸ਼ੁਰੂ ਫਿਰ।
ਆਹ ਦੇਖੋ, ਜਿਵੇਂ ਹੁਣ ਸੋਲਾਂ, ਅਠਾਰਾਂ, ਵੀਹ ਤੋਂ ਸ਼ੁਰੂ ਕਰਦੇ ਆ ਕੁੜੀਆਂ ਦਾ ਪੀਸ।
ਹਾਂਜੀ, ਬੁਆਏਜ਼ ਦੇ ਆ ਗਏ, ਮੁੰਡਿਆਂ ਦੇ ਆ ਗਏ।
ਹੁਣ ਮੁੰਡਿਆਂ ਦੀ ਸ਼ੁਰੂ ਹੋ ਗਏ, ਹੁਣ ਮੁੰਡਿਆਂ ਦੀ ਸ਼ੁਰੂ ਹੋ ਗਿਆ। ਦੇਖੋ ਜੀ, ਸੋਲਾਂ, ਅਠਾਰਾਂ, ਵੀਹ ਤੋਂ ਸ਼ੁਰੂ ਹੋ ਗਿਆ ਜੀ।
ਹਾਂਜੀ,
ਆ ਲਓ, ਬ੍ਰਾਂਡ ਦੇ ਸਾਰੇ ਪੀਸ ਨੇ ਵਧੀਆ ਤੋਂ ਵਧੀਆ ਟੌਪ ਦੇ।
ਹਜ਼ਾਰ ਦੇ ਦੋ।
ਜਿਨ੍ਹਾਂ ਨੇ ਲਿੱਤੇ ਹੋਏ ਨੇ ਉਹਨਾਂ ਨੂੰ ਪਤਾ ਵਾ ਕਿ ਸੱਤ ਸੱਤ ਸੌ, ਛੇ ਸੌ ਰੁਪਏ ਦੇ ਸਾਰੇ ਪੀਸ ਲਿੱਤੇ ਨੇ ਉਹਨਾਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਂਦੇ ਬੱਚਿਆਂ ਦੇ ਕੱਪੜੇ। ਬਾਈ ਨੇ ਆਫਰ ਲਾਈ ਹੋਈ ਆ। ਆਪਾਂ ਖੜੇ ਸੀਐਮਸੀ ਹਸਪੀਟਲ ਕੋਲੇ, ਮੀਰੀ ਪੀਰੀ ਗਾਰਮੈਂਟ ਵਾਲਿਆਂ ਦੇ। ਆਜੋ, ਵੀਡੀਓ ਨਾਲ ਬਣੇ ਰਹੋ।
ਲੱਗੇ ਨਾ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਬਸ ਵਧੀਆ ਜੀ, ਆਪਣਾ ਸੁਣਾਓ।
ਠੀਕ ਠਾਕ ਹੋ? ਵਧੀਆ। ਕੀ ਦਿਖਾਓਗੇ ਅੱਜ ਫਿਰ?
ਅੱਜ ਭਾਜੀ ਆਪਣੇ ਜਿਹੜੇ ਸਾਰੇ ਫੈਮਿਲੀ ਮੈਂਬਰ ਕਸਟਮਰ ਦਾ ਨਾ ਇੰਨਾ ਕੁ ਫਾਇਦਾ ਕਰਾਉਣਾ ਕਿ ਮਤਲਬ ਕਿ ਜਿਹੜੀ ਇਹ ਜੇ ਫਿਰ ਵੀਡੀਓ ਨਾ ਨਾ ਦੇਖੀ ਤਾਂ ਸਮਝ ਲਓ ਕਿ ਨੁਕਸਾਨ ਹੀ ਨੁਕਸਾਨ ਆ ਸਾਰਿਆਂ ਦਾ।
ਅੱਛਾ ਜੀ।
ਮਤਲਬ ਕਿ ਜਿੰਨੇ ਵੀ ਅੱਜ ਪੀਸ ਦਿਖਾਵਾਂਗੇ ਨਾ, ਸਾਰੇ ਤੁਹਾਨੂੰ ਹਜ਼ਾਰ ਰੁਪਏ ਦੇ ਦੇਣੇ ਆ ਦੋ, ਭਾਵੇਂ ਤੁਸੀਂ ਲੈ ਲਓ ਦੋਨੋਂ ਮੁੰਡਿਆਂ ਦੇ, ਭਾਵੇਂ ਦੋਨੋਂ ਲੈ ਲਓ ਕੁੜੀਆਂ ਦੇ, ਭਾਵੇਂ ਇੱਕ ਲੈ ਲਓ ਕੁੜੀ ਦਾ ਤੇ ਇੱਕ ਮੁੰਡੇ ਦਾ ਭਾਵੇਂ।
ਓਕੇ ਜੀ।
ਇੰਨੇ ਨੇ ਵਧੀਆ ਪੀਸ ਦਿਖਾਵਾਂਗੇ, ਸੱਤ ਸੱਤ ਸੌ, ਅੱਠ ਅੱਠ ਸੌ ਵਾਲੇ, ਨੌ ਨੌ ਸੌ ਵਾਲੇ, ਵਿੱਚ ਬਲੇਜ਼ਰ ਸੂਟ ਆਣਗੇ, ਵਿੱਚ full sleeve, half sleeve, fancy, ਸਾਰੇ ਵਧੀਆ ਤੋਂ ਵਧੀਆ ਪੀਸ ਨੇ।
ਹਾਂਜੀ, ਕਰੋ ਸ਼ੁਰੂ ਫਿਰ।
ਆਹ ਦੇਖੋ, ਜਿਵੇਂ ਹੁਣ ਸੋਲਾਂ, ਅਠਾਰਾਂ, ਵੀਹ ਤੋਂ ਸ਼ੁਰੂ ਕਰਦੇ ਆ ਕੁੜੀਆਂ ਦਾ ਪੀਸ
ਹਾਂਜੀ,
ਸਕਰਟ ਨਾਲ।
ਓਕੇ। ਇਹ ਕੀ ਪ੍ਰਾਈਸ ਆ?
ਜਿਹੜਾ ਵੀ ਲਵੋਗੇ ਹਜ਼ਾਰ ਰੁਪਏ ਦੋ ਪੀਸ ਮਿਲਣਗੇ, ਜਿਹੜਾ ਮਰਜ਼ੀ ਲੈ ਲਿਓ ਤੁਸੀਂ।
ਅੱਛਾ, ਸਾਰੇ ਹਜ਼ਾਰ ਦੇ ਦੋ ਨੇ।
ਇਹਨਾਂ 'ਚੋਂ ਜਿਹੜੇ ਪੀਸ ਦਿਖਾਣਗੇ, ਮਤਲਬ ਵੈਰਾਈਟੀ ਦੇ ਇਹਦੇ ਤੋਂ ਇਲਾਵਾ ਵੀ ਬਹੁਤ ਹੈ, ਪਰ ਆਪਾਂ ਤੁਹਾਨੂੰ ਕੁਝ ਕੁ ਵੈਰਾਈਟੀ ਦਿਖਾਵਾਂਗੇ ਕਿ ਜਿਹੜੀ ਹਜ਼ਾਰ ਰੁਪਏ ਦੇ ਦੋ ਪੀਸਾਂ ਵਿੱਚ ਦਿਖਾਵਾਂਗੇ।
ਠੀਕ। ਤੇ ਬਾਈ ਉਹਨਾਂ ਨੇ ਸਟਾਕ ਕਲੀਅਰ ਕਰਨਾ, ਤਾਂ ਕਰਕੇ ਤੁਹਾਨੂੰ ਆਫਰ ਮਿਲ ਰਿਹਾ ਵਾ।
ਲੋ ਜੀ,
ਦੇਖੋ, ਬਹੁਤ ਸੋਹਣੇ ਸੋਹਣੇ ਪੀਸ ਨੇ, ਜਿਹੜਾ ਮਰਜ਼ੀ ਚੱਕੋ, ਹਜ਼ਾਰ ਦੇ ਦੋ।
ਨਾਲ ਸਕਰਟ ਆਏਗੀ ਬੜੀ ਪਿਆਰੀ।
ਓਕੇ
ਭਾਜੀ ਪੰਜ ਸੌ ਰੁਪਏ ਦਾ ਕੋਈ ਵੀ ਸਾਰੇ ਸ਼ਹਿਰ 'ਚ ਲੱਭੀ ਜਾਵੇ, ਕਿੱਥੇ ਨਹੀਂ ਮਿਲਣਾ। ਆ ਲਓ, ਇੱਕ ਤੋਂ ਇੱਕ ਪੀਸ ਜਿਹੜੇ ਜਿਹੜੇ ਹਜੇ ਨਵੇਂ, ਹਜੇ ਮਾਲ ਅੱਜ ਰੇਟ ਲੱਗਦਾ ਪਿਆ ਵਾ ਕਈਆਂ ਦਾ ਵੀ।
ਓਕੇ ਜੀ। ਸਾਰੀ ਨੇ ਪਾਰਟੀ ਫਿਰ ਦੂਜੇ ਵੀ ਨੇ।
ਹਾਂਜੀ ਹਾਂਜੀ, ਸਭ ਪਾਰਟੀ ਵੇਅਰ ਵਧੀਆ ਤੋਂ ਵਧੀਆ ਨੇ, ਕੋਈ ਸੱਤ ਸੌ ਦਾ, ਕੋਈ ਅੱਠ ਸੌ ਦਾ, ਕੋਈ ਪੰਜ ਸੌ ਦਾ, ਕੋਈ ਛੇ ਸੌ ਦਾ, ਕੋਈ ਮਤਲਬ ਕਿ ਪੰਜ ਸੌ ਦਾ ਤਾਂ ਛੇ ਸੌ ਛੇ ਸੌ ਦਾ ਘੱਟ ਕੋਈ ਆਈ ਨਹੀਂ ਪੀਸ।
ਤੁਹਾਨੂੰ ਪੰਜ ਸੌ ਹਜ਼ਾਰ ਦੇ ਦੋ ਦੇ ਦੇਣੇ ਆ, ਜਿਹੜਾ ਮਰਜ਼ੀ ਪੀਸ ਚੱਕੋ।
ਹਾਂਜੀ ਹਾਂਜੀ, ਹਜ਼ਾਰ ਰੁਪਏ ਦੋ। ਹਾਂਜੀ, ਇਹ ਨਾਲ ਬੈਂਡ ਵੀ ਆਏਗਾ।
ਓਕੇ ਜੀ।
ਅੱਜ ਵੀਡੀਓ ਭਾਵੇਂ ਥੋੜੀ ਜਿਹੀ ਲੰਬੀ ਹੋ ਜਾਏਗੀ, ਪਰ ਜਿਹੜਾ ਦੇਖੇਗਾ ਉਹਦਾ ਤਾਂ ਫਾਇਦਾ ਹੀ ਫਾਇਦਾ ਵਾ, ਤੇ ਜਿਹੜਾ ਨਹੀਂ ਦੇਖੇਗਾ ਉਹਦਾ ਨੁਕਸਾਨ ਹੀ ਨੁਕਸਾਨ ਹੈ।
ਪੂਰੇ ਸੈੱਟ ਬਣੇ ਹੋਏ ਨੇ। ਠੀਕ ਹੈ ਜੀ, ਪੂਰੇ ਸੈੱਟ ਨੇ।
ਹਾਂਜੀ ਹਾਂਜੀ ਹਾਂਜੀ, ਰੰਗ ਸਾਰੇ ਵਿੱਚ ਲੱਗੇ ਨੇ ਤਿੰਨ ਤਿੰਨ ਕਈਆਂ ਦੇ।
ਠੀਕ ਆ ਬਾਈ, ਜਿਹੜਾ ਮਰਜ਼ੀ ਕਲਰ ਲੈ ਲਿਓ, ਸਾਰੀ ਡਿਜ਼ਾਈਨਿੰਗ ਵੀ ਪਈ ਆ।
ਪੀਸ ਇੱਕ ਤੋਂ ਇੱਕ ਆ, ਸਾਰੇ ਸੋਲਾਂ, ਅਠਾਰਾਂ, ਵੀਹ ਚੱਲਦੇ ਪਏ ਨੇ ਅਜੇ। ਆਹ ਥ੍ਰੀ ਥ੍ਰੀ ਪੀਸ ਸਾਰੇ ਪਿਓਰ ਕਾਟਨ ਵਿੱਚ, ਪਿਓਰ ਫੈਂਸੀ।
ਓਕੇ ਭਾਜੀ।
ਕੋਈ ਸਿੰਗਲ ਰਹਿ ਗਿਆ ਵਾ, ਉਹ ਵੀ ਵਿੱਚ ਪਾਤਾ ਅੱਠ ਅੱਠ ਨੌ ਨੌ ਸੌ ਵਾਲਾ ਪੀਸ।
ਠੀਕ ਆ ਭਾਜੀ।
ਆ ਲਓ ਜੀ, ਹਜ਼ਾਰ ਰੁਪਏ ਲਈ ਫਰਾਕ ਹੈ ਘੱਟੋ ਘੱਟ।
ਇਹ ਵੀ ਪੰਜ ਸੌ ਦੇ ਦੋਗੇ?
ਹਾਂਜੀ ਹਾਂਜੀ, ਸਭ ਵਿੱਚ ਹੀ। ਸਭ ਨੂੰ ਪਤਾ ਵਾ ਕਿ ਜਿਹੜੀ ਮੀਰੀ ਪੀਰੀ ਗਾਰਮੈਂਟ ਚੋਂ ਹੈਗੀ ਹੈ ਜੀ, ਉਹ ਸਾਰੇ ਆਪਣੇ ਭੈਣ ਭਰਾਵਾਂ ਦਾ ਫਾਇਦਾ ਹੀ ਕਰਾਉਂਦੀ ਹੈ।
ਹਾਂਜੀ ਭਾਜੀ।
ਇਹਦੇ ਵਿੱਚ ਬਲੂਮਰ ਅਟੈਚ ਹੈਗਾ ਨਾਲ ਹੀ।
ਓਕੇ ਜੀ।
ਸਭ ਨੂੰ ਪਤਾ ਹੈ ਕਿ ਜਿਹੜੇ ਸਾਡੀ ਵੀਡੀਓ ਵਿੱਚ ਕਿਸੇ ਨੇ ਵੀ ਚੈੱਕ ਕਰਨਾ ਇਹਨਾਂ ਦੇ ਰੇਟ, ਤੁਸੀਂ ਸਾਡੀ ਆਈਡੀ ਆਈਡੀ ਚੈੱਕ ਕਰ ਲਿਓ ਜਾ ਕੇ। ਆ ਲਓ ਜੀ, ਆਹ ਹਜੇ ਕੱਲ ਪੀਸ ਆਏ ਨੇ,
ਠੀਕ ਹੈ ਜੀ। ਨਹੀਂ,
ਸੱਤ ਸੌ ਰੁਪਏ ਦਾ ਪੀਸ ਹੈਗਾ ਇਹ ਵੀ ਉਹਦੇ ਵਿੱਚ ਹੀ।
ਓਕੇ ਕਰ ਲਿਆ। ਤੁਹਾਡੀ ਇੰਸਟਾਗ੍ਰਾਮ 'ਤੇ I D?
ਹਾਂਜੀ ਹਾਂਜੀ, ਜਿਹਨੇ ਮਰਜ਼ੀ ਚੈੱਕ ਕਰ ਲਿਓ, ਮੀਰੀ ਪੀਰੀ ਗਾਰਮੈਂਟ ਦੇ ਨਾਮ ਦੀ।
ਓਕੇ, ਠੀਕ ਆ ਭਾਜੀ।
ਆ ਲਓ ਜੀ ਨਿੱਕਰ ਨਾਲ ਇੱਕ ਤੋਂ ਇੱਕ ਪੀਸ ਆਣਗੇ ਜੀ ਸਾਰੇ।
ਬਹੁਤ ਸੋਹਣੇ ਸੋਹਣੇ ਪੀਸ ਨੇ। ਹਾਂਜੀ,
ਕੋਈ ਵੀ ਤੁਹਾਨੂੰ ਪਤਾ, ਸਾਰਿਆਂ ਨੂੰ ਪਤਾ ਵਾ ਕਿ ਸਾਡੀ ਦੁਕਾਨ ਤੇ ਫਾਇਦਾ ਹੀ ਕਰਾਈਦਾ ਵਾ ਕਸਟਮਰਾਂ ਦਾ।
ਠੀਕ ਆ ਭਾਜੀ। ਓਕੇ।
ਇਹ ਸਾਰੇ ਅਜੇ ਗਰਲੀ ਸ਼ੁਰੂ ਹੋਏ ਨੇ, ਇਹ ਬਾਈ ਛੱਬੀ ਆ ਗਏ ਸਾਈ ਸਾਰੀ, ਅਠਾਈ ਬੱਤੀ, ਬਾਈ ਛੱਬੀ ਸਾਰੇ ਵਿੱਚ ਮਿਕਸ ਨੇ।
ਓਕੇ ਜੀ। ਸਾਰੇ ਡਰੈਸ ਦਾ। ਹਾਂਜੀ, ਆਹ ਮਾੜਾ ਦੱਸੀ ਚੱਲੋ, ਸਾਰੇ ਮੈਕਸੀ ਨੇ?
ਹਾਂਜੀ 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 ਹਾਂਜੀ, ਇਹ ਇਹ ਵਿੱਚ ਅਠਾਈ ਬੱਤੀ ਆ ਗਏ ਸੀਗੇ ਜੀ, ਇਹ ਹੁਣ ਬਾਈ ਛੱਬੀ ਆ ਗਏ ਸਾਰੇ।
ਮਾੜਾ ਦੱਸ ਦਿਆ ਕਰੋ ਨਾਲ ਦੀ ਨਾਲ ਨਾ, ਸਾਈਜ਼ ਦੱਸ ਦਿਆ ਕਰੋ। ਹਾਂਜੀ। ਓਕੇ।
ਮਤਲਬ ਕਿ ਜਿੰਨੇ ਵੀ ਦੇਖਣੇ ਇਨਕੁਆਇਰੀ ਕਰਨੀ ਹੈ, ਸਾਰੇ ਰਲੇ ਮਿਲੇ ਹੈਗੇ ਨੇ ਸਾਰਿਆਂ 'ਚ। ਬਾਈ ਛੱਬੀ ਵੀ ਹੈਗਾ, ਅਠਾਈ ਬੱਤੀ ਵੀ ਹੈਗਾ ਕਈਆਂ 'ਚ, ਬਾਈ ਛੱਬੀ ਵੀ ਹੈਗਾ।
ਸਾਰੇ ਸਾਈਜ਼ ਮਿਲ ਜਾਣਗੇ।
ਸਾਰੇ ਦੇਖੋ ਕਿੰਨੇ ਪਿਆਰੇ ਪਿਆਰੇ ਪੀਸ ਨੇ।
ਹਾਂਜੀ ਭਾਜੀ।
ਇਹ ਸਭ ਕੁੜੀਆਂ ਦੇ ਬਾਈ ਛੱਬੀ ਅਠਾਈ ਬੱਤੀ ਪੀਸ ਨੇ।
ਓਕੇ ਜੀ।
ਤਾਂ ਦੇਖ ਕੇ ਪਤਾ ਲੱਗ ਰਿਹਾ ਕਿ ਪੀਸ ਇੰਨੇ ਵਾਲੇ ਕੋਈ ਵੀ ਨਹੀਂ ਹੈਗਾ।
ਹਾਂਜੀ, ਇਹਦਾ ਜੀਨਸ ਵਧੀਆ ਜਾ ਗਿਆ। ਹਾਂਜੀ, ਹਜ਼ਾਰ
ਸਭ ਸੱਤ ਸੌ ਅੱਠ ਸੌ ਰੇਂਜ ਦੇ ਪੀਸ ਨੇ
ਨਹੀਂ, ਪੰਜ ਸੌ ਦਾ ਦੋ ਤਾਂ ਕਿਤੇ ਵੀ ਨਹੀਂ ਮਿਲਣੇ, ਤਿੰਨ ਹਜ਼ਾਰ ਦੇ ਤਾਂ ਦੋ ਤਾਂ ਨਹੀਂ ਮਿਲਦੇ।
ਭਾਜੀ। ਇਹ ਸਾਡੀ ਆਈਡੀ ਤੇ ਚੈੱਕ ਕਰ ਲਓ ਤੁਸੀਂ, ਪੀਸ ਜਿਹੜੇ ਪਏ ਹੋਏ ਨੇ ਕਈਆਂ ਦੇ ਉਹੀ ਰੇਟ ਮਤਲਬ ਕਿ ਹੈਗੇ ਨੇ। ਪਰ
ਰੇਟ ਤਾਂ ਭਾਜੀ ਥੋੜ੍ਹੇ ਸਹੀ ਹੁੰਦੇ। ਹਾਂਜੀ,
ਆਹ ਲਈ ਪਲਾਜੋ ਨਾਲ
ਠੀਕ ਹੈ ਜੀ।
ਵਿੱਚੇ ਫੁੱਲ ਬਾਜੂ, ਵਿੱਚੇ ਹਾਫ ਬਾਜੂ, ਵਿੱਚੇ ਫੈਂਸੀ, ਹਰ ਇੱਕ ਤਰ੍ਹਾਂ ਦੇ ਮਿਲਣਗੇ।
ਚੈੱਕ 'ਚ ਆ ਗਿਆ। ਠੀਕ ਹੈ ਜੀ।
ਪੰਜ ਸੌ ਦੀ ਪੈਂਟ ਨਹੀਂ ਮਿਲਣੀ ਇਕੱਲੀ, ਉੱਪਰ ਨਾਲ ਟੌਪ ਵੀ ਦੇ ਰਹੇ।
ਓਕੇ ਜੀ, ਪੂਰਾ ਪੰਜ ਸੌ ਦਾ ਸੈੱਟ ਦੇ ਦੋਗੇ?
ਮਤਲਬ ਹਜ਼ਾਰ ਰੁਪਏ ਦੋ ਮਿਲਨੇ, ਦੋ ਹਜ਼ਾਰ ਰੁਪਏ ਦੇ।
ਮਿਲਣਗੇ ਦੋ ਹਜ਼ਾਰ ਦੇ, ਪੰਜ ਸੌ ਦਾ ਇੱਕ ਨਹੀਂ ਮਿਲਣਾ ਹੈਗਾ।
ਹਾਂ, ਜੇ ਇੱਕ ਲੈਣਾ ਹੋਵੇ ਕਿਸੇ ਨੇ ਮਿਲ ਜਾਊਗਾ, ਪਰ ਫਿਰ ਉਹੀ ਰੇਟ ਮਿਲੂਗਾ ਜਿਹੜਾ ਜਿਹੜਾ ਰੇਟ ਉੱਪਰ ਲਿਖਿਆ ਹੋਇਆ ਵਾ ਤੇ ਦਸ ਪਰਸੈਂਟ ਲੈਸ ਨਾਲ ਆਪਾਂ ਫਿਰ ਇੱਕ ਦਵਾਂਗੇ ਗਿਫਟ ਰੱਖੜੀ ਦਾ ਕਰਕੇ।
ਆਫਰ ਲੱਗਿਆ ਹੋਇਆ ਹਜ਼ਾਰ ਦੇ ਦੋ, ਦੋ ਸੈੱਟ। ਓਕੇ ਭਾਜੀ, ਠੀਕ ਆ ਭਾਜੀ।
ਸਾਰਿਆਂ ਨੂੰ ਪਤਾ ਕਿ ਜਿਹੜੀ ਸਾਡੀ ਦੁਕਾਨ ਹੈਗੀ ਹੈ, ਜਦੋਂ ਆਫਰਾਂ ਜਦੋਂ ਕੋਈ ਦਿਨ ਤਿਉਹਾਰ ਸ਼ੁਰੂ ਹੋ ਜਾਂਦੇ ਨੇ, ਅਸੀਂ ਆਫਰਾਂ ਕੱਢ ਦਈਦਾ ਬਿਲਕੁਲ।
ਪਹਿਲਾਂ ਤੋਂ ਹੀ ਲਾਉਂਦੇ ਤੁਸੀਂ?
ਹਾਂਜੀ ਹਾਂਜੀ, ਕਿੰਨੇ ਸਾਲ ਹੋ ਗਏ ਨੇ ਸਾਡੀ ਦੁਕਾਨ ਨੂੰ, ਪੰਦਰਾਂ ਸਾਲ ਹੋ ਗਏ ਨੇ, ਤੇ ਆਫਰਾਂ ਇੱਕ ਤੋਂ ਇੱਕ ਦੇਈਦਾ। ਆ ਲਓ, ਥ੍ਰੀ ਪੀਸ ਹੈ ਅਠਾਈ ਬੱਤੀ ਦਾ।
ਓਕੇ, ਠੀਕ ਆ ਭਾਜੀ।
ਇਹਨਾਂ ਵਿੱਚੋਂ ਕਈਆਂ ਵਿੱਚੋਂ ਸਾਨੂੰ ਬਾਈ ਛੱਬੀ ਅਠਾਈ ਬੱਤੀ ਦੋਨੋਂ ਮਿਲਣਗੇ, ਕਈ ਇਕੱਲਾ ਬਾਈ ਛੱਬੀ ਮਿਲੇਗਾ, ਕਈ ਇਕੱਲੀ ਹੁਣ ਇਹਦੇ ਅਠਾਈ ਬੱਤੀ ਵੀ ਮਿਲੇਗਾ, ਬਾਈ ਛੱਬੀ ਵੀ ਮਿਲੇਗਾ।
ਹਾਂਜੀ। ਓਕੇ, ਸਾਰੇ ਰਲਵੇਂ ਨੇ, ਵੱਡੇ ਛੋਟੇ
ਹਾਂਜੀ ਹਾਂਜੀ, ਆਹ ਲਓ ਅੱਠ ਸੌ ਸੱਤਰ, ਆ ਲਓ ਆ ਹੀ ਗਿਆ ਪੀਸ।
ਦੇ।
ਕਈਆਂ ਸਾਰਿਆਂ ਦੇ ਉੱਪਰ ਤੁਹਾਨੂੰ ਪਤਾ ਸਾਰਿਆਂ ਦੇ ਡੱਬੇ ਦਾ ਪੀਸ ਉੱਪਰ ਲਿਖੇ ਹੁੰਦੇ ਨੇ।
ਓਕੇ ਭਾਜੀ।
ਇਸ ਤੋਂ ਇਲਾਵਾ ਜੇ ਮਤਲਬ ਕਿ ਇਹ ਨਹੀਂ ਕਿ ਮਤਲਬ ਕਿ ਇਹੀ ਰੇਂਜ ਨੇ, ਜੇ ਘੱਟ ਰੇਂਜ ਲੈਣੇ ਉਹ ਵੀ ਹੈਗੇ ਨੇ, ਉਹਨਾਂ ਵਿੱਚੋਂ ਇਹੀ ਲੈਸ ਹੋਏਗੀ, ਜਿਵੇਂ ਚਾਰ ਸੌ, ਤਿੰਨ ਸੌ, ਸਾਢੇ ਤਿੰਨ ਸੌ।
ਅੱਛਾ, ਇਦੋਂ ਵੀ ਘੱਟ ਰੇਂਜ ਦੇ ਵੀ ਹੈਗੇ ਆ।
ਹਾਂ, ਰੇਂਜਾਂ ਘੱਟ ਵੀ ਹੈਗੀਆਂ ਮੈਂ, ਪਰ ਉਹਦੇ ਚੋਂ ਹੀ ਲੈਸ ਹੋਏਗੀ ਜਿਹੜੀ ਆਪਾਂ ਦਸ ਪਰਸੈਂਟ ਕਰਦੇ ਹਾਂ, ਨਾਲ ਇੱਕ ਗਿਫਟ ਦੇਵਾਂਗੇ, Surprise gift.
ਓਕੇ ਭਾਜੀ।
ਹੁਣ ਮੁੰਡਿਆਂ ਸ਼ੁਰੂ ਹੋ ਗਏ, ਹੁਣ ਮੁੰਡਿਆਂ ਸ਼ੁਰੂ ਹੋ ਗਿਆ।
ਬੁਆਏਜ਼ ਦੇ ਆ ਗਏ, ਮੁੰਡਿਆਂ ਦੇ ਆ ਗਏ।
ਦੇਖੋ ਜੀ, ਸੋਲਾਂ ਅਠਾਰਾਂ ਵੀਹ ਦੇ ਸ਼ੁਰੂ ਹੋ ਗਏ ਜੀ।
ਹਾਂਜੀ।
ਆ ਲਓ, ਬ੍ਰਾਂਡ ਦੇ ਸਾਰੇ ਪੀਸ ਨੇ ਵਧੀਆ ਤੋਂ ਵਧੀਆ ਟੌਪ ਦੇ।
ਹਜ਼ਾਰ ਦੇ ਦੋ।
ਜਿਨ੍ਹਾਂ ਨੇ ਲਿੱਤੇ ਹੋਏ ਨੇ ਉਹਨਾਂ ਨੂੰ ਪਤਾ ਵਾ ਕਿ ਸੱਤ ਸੱਤ ਸੌ ਛੇ ਸੌ ਰੁਪਏ ਦੇ ਸਾਰੇ ਪੀਸ ਲਿੱਤੇ ਨੇ ਉਹਨਾਂ ਨੇ।
ਹਾਂਜੀ ਭਾਜੀ।
ਆ ਲਓ, ਕੁੜਤਾ ਪਜਾਮਾ ਵੀ ਆ ਗਿਆ, ਦੇਖੋ ਕਿੰਨਾ ਪਿਆਰਾ ਬਾਸਕਟ ਵਾਲਾ, ਬਾਸਕਟ ਵਾਲਾ ਸੂਟ ਆ ਗਿਆ, ਸਭ ਕੁਝ ਵਿੱਚ ਹੀ ਜੀ।
ਹਾਂਜੀ। ਓਕੇ, ਸਾਰਾ ਕੁਝ ਹੀ ਮਿਕਸ ਆ ਜਾਂਦਾ ਵਿੱਚ।
ਸੋਲਾਂ ਅਠਾਰਾਂ ਵੀਹ ਦਾ ਕੈਪ ਆ ਗਈ ਨਾਲ।
ਇਦੋਂ ਵਧੀਆ ਰੇਟ ਨਹੀਂ ਮਿਲਣੇ ਕਿਤੇ।
ਇਹ ਬਲੇਜ਼ਰ ਸੂਟ ਆ ਗਿਆ ਜੀ।
ਹਾਂਜੀ ਭਾਜੀ, ਬਹੁਤ ਸੋਹਣੇ ਪੀਸ ਨੇ।
ਆ ਲਓ ਜੀ, ਹੁਣ ਹਾਫ ਸਲੀਵ ਆ ਗਈਆਂ ਬਾਈ ਛੱਬੀ ਦੀਆਂ, ਵੀਹ ਨੰਬਰ, ਬਾਈ ਛੱਬੀ ਅਠਾਈ ਬੱਤੀ ਸਾਰੇ ਵਿੱਚੇ ਮਿਲ ਹੈਗੇ ਨੇ।
ਓਕੇ ਜੀ।
ਇਹ ਬਾਈ ਛੱਬੀ ਹੈ।
ਓਕੇ ਭਾਜੀ।
ਇੱਕ ਤੋਂ ਇੱਕ ਪੀਸ ਆ, ਡਿਜ਼ਾਈਨਿੰਗ ਸਾਰੀ ਆ।
ਕੋਈ ਵੀ ਪੀਸ ਭਾਜੀ ਨਹੀਂ ਹੈਗਾ ਸੱਤ ਅੱਠ ਸੌ ਰੁਪਏ ਦੇ ਨੀਚੇ, ਜਿਹੜੇ ਹਜ਼ਾਰ ਰੁਪਏ ਦੋ ਦੇਣੇ ਆ।
ਓਕੇ ਭਾਜੀ।
ਆਹ ਲਓ, ਫੁੱਲ ਸਲੀਵ ਵਿੱਚ ਆ ਗਿਆ।
ਮਿਲਣਗੇ ਦੋ ਹੀ, ਜੇ ਹੋਰ ਲੈਣਾ ਤੁਸੀਂ ਹੋਰ ਇਹ ਤੋਂ ਵੀ ਸਸਤੇ ਮਿਲ ਜਾਣਗੇ, ਪਰ ਇਹ ਪੂਰਾ ਸੈੱਟ ਦੋ ਹੀ ਮਿਲਣਗੇ।
ਹਾਂਜੀ, ਇਹ ਇਹਨਾਂ ਵਿੱਚੋਂ ਦੋ ਹੀ ਮਿਲਣੇ ਆ।
ਹਜ਼ਾਰ ਦੇ ਦੋ ਮਿਲਣਗੇ ਸੈੱਟ।
ਵੈਰਾਈਟੀ ਹੋਰ ਵੀ ਬਹੁਤ ਹੈ।
ਬਾਕੀ ਤੁਹਾਡੇ ਸਾਹਮਣੇ ਹੀ ਆ ਸੂਟ, ਕੱਪੜੇ ਤਾਂ ਮਹਿੰਗੇ ਨੇ, ਤੁਹਾਨੂੰ ਆਫਰ ਲੱਗਿਆ ਹੋਇਆ, ਬਾਈ ਨੇ ਆਫਰ ਲਾਇਆ।
ਆਹ ਲਓ, ਵਿੱਚ ਹੀ ਆ ਗਏ ਬਲੇਜ਼ਰ ਸੂਟ ਆ ਗਏ ਜੀ,
ਹਾਂਜੀ।
ਜਿਹੜੇ ਸਿੰਗਲ ਸਿੰਗਲ ਪੀਸ ਕੋਈ ਰਹਿ ਗਿਆ ਉਹ ਵੀ ਆਪਾਂ ਦੇਣਾ ਇਸ
ਪੈਂਟ ਕੋਟ ਆ ਗਿਆ ਵਿੱਚ ਜੀ।
ਵਿੱਚ। ਟੂ ਪੀਸ ਨੇ, ਕਈ ਥ੍ਰੀ ਪੀਸ ਵੀ ਹੈਗੇ ਨੇ ਵਿੱਚ।
ਅੱਛਾ, ਥ੍ਰੀ ਪੀਸ ਵੀ ਹੈਗੇ ਨੇ।
ਹਾਂਜੀ ਹਾਂਜੀ, ਵਿੱਚ ਥ੍ਰੀ ਪੀਸ ਨੇ। ਆ ਸਾਰਾ ਬਾਈ ਛੱਬੀ ਚੱਲਦਾ ਪਿਆ।
ਓਕੇ, ਠੀਕ ਆ ਭਾਜੀ।
ਆਹ ਲਓ,
ਨੰਬਰ ਕੀ ਚੱਲਦਾ ਪਿਆ ਹੁਣ ਇਹ? ਬਾਈ ਛੱਬੀ।
ਇਹ ਬਾਈ ਛੱਬੀ ਹੈ ਸਾਰਾ।
ਠੀਕ ਆ।
ਇਹ ਅਠਾਈ ਬੱਤੀ ਸ਼ੁਰੂ ਹੋ ਗਿਆ।
ਸਾਈਜ਼ ਵੀ ਸਾਰੇ ਨੇ।
ਹਾਂਜੀ ਹਾਂਜੀ ਹਾਂਜੀ, ਜਿਹੜਾ ਮਰਜ਼ੀ ਸਾਈਜ਼ ਲਵੋ, ਜ਼ੀਰੋ ਨੰਬਰ ਤੋਂ ਲੈ ਕੇ ਦਸ ਸਾਲ ਦਾ ਬੱਚੇ ਦਾ ਵਾ ਪੀਸ ਸਾਰੇ, ਭਾਵੇਂ ਮੁੰਡੇ ਦਾ ਭਾਵੇਂ ਕੁੜੀ ਦਾ, ਇੱਕੋ ਹੀ ਰੇਟ ਨਾਲ, ਕੋਈ ਵੀ ਨਹੀਂ ਦੇਗਾ।
ਓਕੇ ਭਾਜੀ, ਠੀਕ ਆ ਜੀ। ਓਕੇ ਭਾਜੀ। ਐਡੇ ਐਡੇ ਕਰੇ ਸੈੱਟ ਕਿੱਥੇ ਮਿਲਦੇ ਜੀ, ਮਹਿੰਗੇ ਬਹੁਤ ਨੇ।
ਆਹ ਲਓ ਜੀ, ਇਹ ਸਾਰੇ ਆ ਦੇਖੋ, ਅੱਠ ਅੱਠ ਨੌ ਨੌ ਸੌ ਰੁਪਏ ਦੇ ਪੀਸ ਨੇ ਜਿਹੜੇ ਮੇਰੇ ਰੇਟ ਉੱਪਰ ਲੱਗੇ ਹੋਏ ਨੇ ਜਿਹੜੇ।
ਹਾਂਜੀ। ਓਕੇ ਭਾਜੀ।
ਇਹਦਾ ਮਤਲਬ ਕਿ ਫਟਾਫਟ ਤਾਂ ਆਹ ਦਿਖਾਣਾ ਸੇ। ਆ ਲਓ, ਹਾਂ, ਸੱਤ ਸੌ ਚਾਲੀ ਰੁਪਏ।
ਵੀ ਲੰਬੀ ਹੋ ਜੂ ਵੀਡੀਓ ਤਾਂ ਕਰਕੇ ਭਾਈ। ਫੈਂਸੀ ਆ ਪੂਰੇ, ਵਧੀਆ ਨੇ।
ਹਾਂ, ਵਿੱਚੇ ਕੋਟ ਪੈਂਟ, ਵਿੱਚੇ ਬਲੇਜ਼ਰ ਸੂਟ।
ਇਹ ਪੈਂਟ ਕੋਟ ਪੈਂਟ ਫੇਰ ਆ ਗਿਆ ਜੀ। ਠੀਕ, ਪਾਰਟੀ ਵੀਅਰ ਸਾਰੇ ਕੱਪੜੇ ਵਿੱਚ ਹੀ ਨੇ, ਮਿਕਸ ਨੇ, ਤੁਸੀਂ ਦੇਖ ਲਓ।
ਹਾਂਜੀ ਹਾਂਜੀ, ਆਹ ਬਲੇਜ਼ਰ ਸੂਟ ਆ ਗਿਆ।
ਸਕਰੀਨਸ਼ਾਟ ਲੈ ਲਓ ਤੇ ਬਾਜੀ ਨੂੰ ਆ ਕੇ ਦਿਖਾ ਦਿਓ ਤੇ ਲੈ ਜਾਓ।
ਆਹ ਥ੍ਰੀ ਪੀਸ ਆ ਗਿਆ ਜੀ,
ਇਹ ਥ੍ਰੀ piece ਹੈ ਜੀ।
three piece coat pant, three piece.
ਠੀਕ ਆ।
ਕੱਲੀ ਬਾਸਕਟ ਨਹੀਂ ਭਾਜੀ ਪੰਜ ਸੌ ਦੀ ਆਣੀ।
ਓਕੇ, ਠੀਕ ਆ ਭਾਈ।
ਬਾਕੀ ਵੈਰਾਈਟੀ ਤੇ ਬਹੁਤ ਹੈ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ ਜਲਦੀ ਜਲਦੀ ਵਿਜ਼ਿਟ ਕਰੋ, ਜਿਹਨੇ ਮੰਗਾਣਾ ਮੰਗਾ ਲਓ। ਆਲ ਵਰਲਡ ਹੀ ਸਾਡੀ ਡਿਲੀਵਰੀ ਹੈਗੀ ਹੈ ਜੀ। ਮੀਰੀ ਪੀਰੀ ਗਾਰਮੈਂਟ, ਸੀਐਮਸੀ ਚੌਂਕ, ਗੁਰਦੁਆਰਾ ਛੇਵੀਂ ਪਾਤਸ਼ਾਹੀ, ਲੁਧਿਆਣਾ। ਸਤਿ ਸ੍ਰੀ ਅਕਾਲ ਜੀ।
ਓਕੇ ਭਾਈ।